ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। CHOUHAN DAIRY FARM PHUL ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਆਪਾਂ ਪਿੰਡ ਫੂਲ ਦੇ ਵਿੱਚੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਝੋਟੀ ਲੈ ਕੇ ਆਏ ਹਾਂ ਜੋ ਕਿ ਪਹਿਲੇ ਸੂਏ ਸੂਈ ਹੋਈ ਹੈ, ਦੂਜੇ ਸੂਏ ਬਣਾ। ਬਾਕੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ।
ਜੀ।
ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਮ ਆ ਦੀਪਾ ਬਈ।
ਠੀਕ ਹੈ ਜੀ।
ਪਿੰਡ ਫੂਲ ਹੈ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਵੀ ਫੂਲ ਹੈ। ਮੋਬਾਈਲ ਨੰਬਰ ਹੈ 9463303839 ਜੀ।
ਠੀਕ ਹੈ ਜੀ। ਵਪਾਰ ਦਾ ਕੰਮ ਹੈ ਜੀ ਆਪਣਾ?
ਵਪਾਰ ਦਾ ਜੀ।
ਠੀਕ ਹੈ ਜੀ। ਜਿਹੜੀ ਅੱਜ ਆਪਾਂ ਝੋਟੀ ਦਿਖਾ ਰਹੇ ਹਾਂ, ਕਿੰਨਵੇਂ ਸੂਏ ਸੂਈ ਆ?
ਇਹ ਦੂਜੇ ਸੂਏ ਲਈ 6.5 ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ ਜੀ। ਪਹਿਲਾ ਸੂਆ ਸੂਈ ਹੋਈ ਆ?
ਇੱਕ ਸੂਆ ਸੂਈ ਵੀ ਆ।
ਠੀਕ ਹੈ ਜੀ।
ਦੂਜੇ ਮਹੀਨੇ ਦੀ 16 ਤਰੀਕ ਨੂੰ ਬਣੀ ਵੀ ਆ ਤੇ 12ਵੇਂ ਦੀ 16 ਨੂੰ ਇਹਨੇ ਸੂਣਾ।
ਠੀਕ ਹੈ, ਦਿਨ ਪੂਰੇ ਆ।
ਹਾਂ, ਦਿਨ ਪੂਰੇ ਹੋ ਗਏ।
ਠੀਕ
ਸੀਲ ਬਥੇਰੀ ਆ ਜੀ, ਐ ਅਮਰੀਕਨ ਗਾਈਆਂ ਨੂੰ ਨਹੀਂ ਕੋਈ ਵਾਸਤੇ ਨਹੀਂ।
ਆ ਬਈ।
ਤੋਰ ਕੇ ਦਿਖਾ ਦੇਣਾ, ਡਿਜ਼ਾਈਨ ਵਾਲੀ ਝੋਟੀ ਆ, ਪੂਰੀ ਕੱਦ ਕਾਠ ਵਾਲੀ ਹੈਗੀ।
ਬਾਕੀ ਸਿੰਗ ਸੁੰਗ ਬਹੁਤ ਆ।
ਸਿੰਗ ਬਹੁਤ ਪਿਆਰਾ ਬਈ।
ਬਾਕੀ ਬਈ ਚੈੱਕ ਕਰ ਸਕਦੇ ਹੋ,
ਫੇਸ ਕੁਆਲਿਟੀ ਦੇਖ ਲਓ ਵੀਰ।
ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ।
ਸਿੰਗ ਮੂੰਹ ਮਾਂ ਦੇਖ ਲਓ।
ਬਾਕੀ ਤੋਰਾ ਚੈੱਕ ਕਰ ਸਕਦੇ ਹੋ ਬਈ। ਸਿੰਗ ਦੀ ਕੁਆਲਿਟੀ ਬਾਹਲੀ ਚੰਗੀ ਆ ਨਾ।
ਸਿੰਗ ਬਾਈ ਸਾਰੀ ਆ, ਜਾਮਣ ਵਰਗੀ ਹਰਿਆਣੇ ਦੀ ਝੋਟੀ ਆ ਬਾਈ।
ਠੀਕ ਆ ਬਈ। ਬਾਕੀ ਥਣ ਇੱਕ ਵਾਰੀ ਫੇਰ ਚੈੱਕ ਕਰ ਲਓ ਬਈ, ਚਾਰੇ ਥਣ ਵਧੀਆ ਗਏ, ਗੈਪ ਤੇ ਲੱਗੇ ਹੋਏ ਆ।
ਉਨੀ ਵਾਲੀ ਆ ਬਈ, ਕਿਵੇਂ ਮਰਜ਼ੀ ਲੈ।
ਠੀਕ ਆ ਬਈ।
ਗਾਈਆਂ ਵਾਲਾ ਕੰਮ ਹੀ ਆ ਦਾ।
ਤੇ ਮੁੱਲ ਬਾਰੀ ਕਰਤੀ ਵੀ ਨਹੀਂ?
ਮੁੱਲ ਬੜੀ ਇੱਕ ਬਾਰਾਂ ਦੇ ਮਾਨਤਾ ਨਹੀਂ ਹੋਊਗੀ ਬਸ।
ਇੱਕ ਬਾਰਾਂ ਚ ਮਾਨਤਾ ਤੇ ਬਾਕੀ ਜਿਹੜਾ ਬਾਈ ਫੋਨ ਕਰ ਲੂਗਾ, ਹੋ ਜੂ ਮਾਨਤਾ ਮਾੜਾ ਮੋਟਾ।
ਮਾਨਤਾ ਨਹੀਂ ਕਰਾਂਗੇ। ਹਾਂ, ਮਾਨਤਾਨ ਕਰਦਾ ਜੀ।
ਠੀਕ ਆ। ਬਾਕੀ ਵੀ ਅੱਜ ਦੀ ਵੀਡੀਓ
ਜੈਡ ਬਲੈਕ ਯਾਰ, ਪੂਰੀ ਹਰਿਆਣੇ ਦੀ ਝੋਟੀ ਹੈ ਜਿਹਦੇ ਲਿਆਂਦੀ ਆਪਾਂ, ਬੰਦਾ ਉਹ ਇੱਕ ਹੀ ਰੱਖਦਾਗਾ।
ਠੀਕ
ਦੁੱਧੋਂ ਹਟ ਜਾਂਦੀ ਹੈ, ਸੱਜਰ ਫੇਰ ਲੈ ਲੈਂਦਾ ਤੋਕੜ ਬਈ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ
ਫੇਸ ਕੁਆਲਿਟੀ ਦੇਖ ਲੈ, ਪੂਰੀ ਇੱਕ ਨੰਬਰ ਆ ਝੋਟੀ।
ਹਾਂ ਹਾਂ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਇੱਕ ਝੋਟੀ ਲੈ ਕੇ ਆਈ, ਬਾਕੀ ਸਾਰੀ ਦਿਖਾਤੀ। ਬਾਈ ਦੇ ਨਾਲ ਕਰ ਲਿਓ ਸੰਪਰਕ ਜੇਕਰ ਚੰਗੀ ਲੱਗੀ, ਤੇ ਇਦਾਂ ਦੀ ਹੋਰ ਵੀਡੀਓ ਬਣਵਾਉਣ ਲਈ ਆਪਣੇ ਨਾਲ ਕਰ ਲਓ ਸੰਪਰਕ 90413 43661। ਧੰਨਵਾਦ।